fazilka ਅਬੋਹਰ ਰੋਡ ਤੇ ਪੈਂਦੇ ਪਿੰਡਾਂ ਵਿੱਚ ਅਬੁਲ ਖੁਰਾਨਾ ਡਰੇਨ ਟੁੱਟਣ ਦੇ ਕਾਰਨ ਪਿੰਡਾਂ ਵਿੱਚ ਪਾਣੀ ਭਰ ਗਿਆ ਅਤੇ ਪਿੰਡਾਂ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੋ ਗਏ, ਜਿਸ ਤੋਂ ਬਾਅਦ ਪਿੰਡਾਂ ਦੇ ਲੋਕਾਂ ਨੇ ਪ੍ਰਸ਼ਾਸਨ ਤੇ ਇਹ ਦੋਸ਼ ਲਗਾਇਆ ਕਿ ਪ੍ਰਸ਼ਾਸਨ ਉਹਨਾਂ ਵੱਲ ਧਿਆਨ ਨਹੀਂ ਦੇ ਰਿਹਾ, ਉਹਨਾਂ ਦੀ ਮਦਦ ਨਹੀਂ ਕਰ ਰਿਹਾ। ਜਿਸ ਤੋਂ ਬਾਅਦ ਉਹਨਾਂ ਵੱਲੋਂ fazilka ਦੇ ਸਾਬਕਾ ਕਾਂਗਰਸੀ ਵਿਧਾਇਕ ਡਾਕਟਰ ਮਹਿੰਦਰ ਕੁਮਾਰ ਰਿਣਵਾ ਦੇ ਬੇਟੇ ਸਿਧਾਰਥ ਰਿਣਵਾ ਦੀ ਅਗਵਾਈ ਹੇਠ fazilka ਅਬੋਹਰ ਰੋਡ ਤੇ ਪਿੰਡ ਸ਼ਤੀਰਵਾਲਾ ਦੇ ਮੋੜ ਦੇ ਨੇੜੇ ਨੈਸ਼ਨਲ ਹਾਈਵੇ fazilka ਅਬੋਹਰ ਤੇ ਧਰਨਾ ਲਗਾਇਆ ਅਤੇ ਮੰਗ ਕੀਤੀ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹਨਾਂ ਨੂੰ ਪਾਣੀ ਤੋਂ ਨਿਜਾਤ ਨਹੀਂ ਦਵਾਈ ਜਾਂਦੀ, ਉਹਨਾਂ ਦੀ ਮੁੱਢਲੀ ਸਹਾਇਤਾ ਨਹੀਂ ਕੀਤੀ ਜਾਂਦੀ, ਤਾਂ ਧਰਨਾ ਇਸੇ ਤਰ੍ਹਾਂ ਹੀ ਜਾਰੀ ਰਹੇਗਾ, ਕਿਉਂਕਿ fazilka ਪ੍ਰਸ਼ਾਸਨ ਉਹਨਾਂ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਇੱਥੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਉਦੋਂ ਜਦੋਂ ਮਰਜ਼ੀ ਡੀਸੀ ਸਾਹਿਬ fazilka ਡਿਸਟ੍ਰਿਕਟ ਔਰ ਮਹਿਕਮਾ ਡਰੇਨੇਜ ਐਕਸੀਅਨ ਸਾਹਿਬ, ਉਹ ਜਦੋਂ ਮਰਜ਼ੀ ਇਹਨੂੰ ਖੋਲ ਸਕਦੇ ਆ ਜ਼ਰੂਰਤ ਦੇ ਮੁਤਾਬਕ।
ਹਾਂਜੀ ਹਾਂਜੀ ਹਾਂਜੀ।
ਪਰ ਹੁਣ ਹੁਣ ਅਸੀਂ ਉਹਨਾਂ ਨੂੰ ਵਾਰ-ਵਾਰ ਬੜੇ ਦਿਨ ਹੋ ਗਏ ਬੇਨਤੀ ਕੀਤੀ, ਉਹ ਨਹੀਂ ਖੋਲਦੇ।
ਅੱਛਾ
ਇਸ ਕਰਕੇ ਜਦੋਂ ਸਾਡੇ ਉਹਨਾਂ ਨੇ ਹੱਥ ਉੱਚੇ ਕਰਤੇ ਵੀ ਅਸੀਂ ਨਹੀਂ ਖੋਲਣਾ।
ਅੱਛਾ,
ਅੱਜ fazilka ਡੀਸੀ ਸਾਹਿਬ ਸਾਬੂਆਣੇ ਆਏ ਡਰੇਨੇਜ ਤੇ, ਐਮਐਲਏ ਸਾਹਿਬ ਆਏ, ਐਕਸੀਅਨ ਸਾਹਿਬ ਆਏ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਧਿਆਨ ਨਾਲ।
ਠੀਕ ਹੈ ਜੀ। ਅੱਛਾ ਜੀ। ਅੱਛਾ, ਜਿਹੜਾ ਟ੍ਰਿਬਿਊਨਲ ਦਾ ਜਿਹੜਾ ਫੈਸਲਾ ਹੋਇਆ ਉਹ ਇਹ ਹੋਇਆ ਵੀ ਜੇ ਜ਼ਿਆਦਾ ਪਾਣੀ ਆਂਦਾ ਹੈਗਾ ਤਾਂ ਤੁਸੀਂ ਪਾਣੀ ਅੱਗੇ ਕੱਢ ਸਕਦੇ ਹੋ।
ਫਿਰ ਅਸੀਂ ਬਿਲਕੁਲ
ਇਹ ਇਹ ਫੈਸਲਾ ਹੋਇਆ ਵੀ ਉਹਨੂੰ ਟੈਂਪਰੇਰੀ ਤੌਰ ਤੇ ਰੋਕਿਆ ਗਿਆ ਸੀਗਾ, ਗੱਟੇ ਨਾਲ ਬੰਦ ਕੀਤਾ ਨਾ ਕਿ
ਹਾਂਜੀ ਹਾਂਜੀ ਟੈਂਪਰੇਰੀ ਤੌਰ ਤੇ ਗੱਟਿਆਂ ਨਾਲ ਬੰਦ ਕੀਤਾ ਹੈ। ਹਾਂ, ਇਹਨਾਂ ਨੇ ਜੀ ਉਹ ਇਸ਼ੂ ਬਣਾ ਲਿਆ ਵੀ ਸਾਡਾ ਤਾਂ ਸੱਟੇ, ਅਸੀਂ ਤਾਂ ਨਹੀਂ ਖੋਲਣ ਦੇਣਾ।
ਅੱਛਾ, ਖੋਲਣ ਹੀ ਨਹੀਂ ਦੇਣਾ। ਉਹਦੇ ਕਾਰਨ ਨੁਕਸਾਨ ਕੀ ਹੋ ਰਿਹਾ ਹੁਣ?
ਨੁਕਸਾਨ ਹੋ ਰਿਹਾ ਜੀ ਸਾਬੂਆਣਾ ਪਿੰਡ, ਬਾਂਡੀ ਵਾਲਾ ਪਿੰਡ, ਛੋਟੀ ਓਡੀਆਂ, ਵੱਡੀ ਓਡੀਆਂ, ਇਹ ਤਾਂ ਖੇਤੀ ਤਾਂ ਸਾਰਿਆਂ ਦੀ ਤਬਾਹ ਹੋ ਗਈ।
ਸਾਰੀ ਬਾਤ ਕਰੂੰ ਫਿਰ। ਹਾਂਜੀ ਹਾਂਜੀ, ਠੀਕ ਹੈ ਜੀ।
ਸੈਕਿੰਡ, ਸਾਬੂਆਣੇ ਪਿੰਡ ਵਿੱਚ ਲਗਭਗ ਤੀਹ ਤੋਂ ਚਾਲੀ ਪਰਸੈਂਟ ਪਾਣੀ ਵੜ ਗਿਆ ਪਿੰਡ ਵਿੱਚ।
ਸਾਬੂਆਣਾ ਵੜ ਗਿਆ। ਹਾਂ, ਸਾਬੂਆਣਾ ਸਾਬੂਆਣਾ ਤਾਂ ਮੈਂ ਤਿੰਨ ਚਾਰ ਵਾਰੀ ਹੋ ਕੇ ਆਇਆ, ਜਿਹੜਾ ਸੈਮ ਨਾਲਾ ਟੁੱਟਿਆ ਤੁਹਾਡਾ,
ਬਹੁਤ ਗਰੀਬ ਲੋਕਾਂ ਨਾਇਕ ਬਿਰਾਦਰੀ ਦੇ ਮਕਾਨ ਨੇ, ਉਹ ਕੁਝ ਡਿੱਗ ਚੁੱਕੇ ਨੇ, ਕੁਝ ਤਰੇੜਾਂ ਪੈ ਕੇ ਖਰਾਬ ਹੋ ਰਹੇ ਨੇ, ਫਸਲਾਂ ਤਾਂ ਡੁੱਬ ਹੀ ਚੁੱਕੀਆਂ ਜੀ।
ਡੁੱਬ ਚੁੱਕੀਆਂ ਨੇ।
ਹੁਣ ਉਹਨਾਂ ਨੂੰ ਅਸੀਂ ਸਕੂਲ ਦੇ ਵਿੱਚ ਕੈਂਪ ਲਵਾ ਕੇ ਉੱਥੇ ਬਿਠਾਇਆ ਹੋਇਆ ਹੈ ਗਰੀਬ ਬੰਦਿਆਂ ਨੂੰ।
ਅੱਛਾ ਅੱਛਾ, ਠੀਕ ਹੈ ਜੀ।
ਜਿਹੜਾ ਥੋੜਾ ਜਿਹਾ ਹਿੱਸਾ ਹੈ ਪਿੰ- ਪਿੰਡ ਦਾ ਉੱਚਾ ਸਕੂਲ ਵਾਲੀ ਸਾਈਡ ਹੈ, ਉਹ ਉੱਥੋਂ ਅਸੀਂ ਉਹਨੂੰ ਮਤਲਬ ਬੰਨੇ ਬੁੰਨੇ ਲਾ ਕੇ ਮਜ਼ਬੂਤ ਕੀਤਾ ਹੈ ਵੀ ਜਿੰਨਾ ਬਚਿਆ ਰਵੇ ਉਹਨਾਂ ਆ।
ਹਾਂਜੀ, ਠੀਕ ਹੈ ਜੀ।
ਇਸ ਕਰਕੇ ਜੇ ਉਹ ਖੋਲ ਦਿੱਤਾ ਜਾਵੇ, ਅਸੀਂ ਇਹ ਨਹੀਂ ਕਹਿੰਦੇ ਸੌ ਪਰਸੈਂਟ, ਪੰਜਾਹ ਪਰਸੈਂਟ, ਸੱਠ ਪਰਸੈਂਟ ਜਿੰਨਾ ਉਹ ਪਾਣੀ ਲੈ ਸਕਦਾ ਹੈ ਉਹਨਾਂ ਖੋਲ ਦਿੱਤਾ ਜਾਵੇ ਤਾਂ ਨਾ ਕੇਰੀਆਂ ਨੂੰ ਨੁਕਸਾਨ ਹੋਵੇ, ਨਾ ਲਾਰ ਪਿਛਲੇ ਪਿੰਡਾਂ ਨੂੰ, ਉਹਦਾ ਹੱਲ ਹੋ ਸਕਦਾ ਹੈ।
ਹਾਂਜੀ, ਠੀਕ ਹੈ ਜੀ।
ਬਾਂਡੀ ਵਾਲੇ ਦੇ ਪਿੰਡ ਦੇ ਬੰਦੇ ਸਾਰੇ ਇੱਥੇ ਇਕੱਠੇ ਹੋਏ ਹੈ, ਕਿਉਂਕਿ ਇਹਨਾਂ ਦਾ ਪਾਣੀ ਜਿਹੜਾ ਪਾਣੀ ਹੈ ਡਰੇਨ 'ਚ ਸਾਬੂਆਣੇ ਦੇ, ਉਹ ਪਾਣੀ ਬੇਇੰਤਹਾ ਵੱਧ ਰਿਹਾ ਹੈ ਤੇ ਸਾ- ਪਿੰਡ ਫਸਲਾਂ ਤਾਂ ਪਹਿਲਾਂ ਹੀ ਖਰਾਬ ਹੋ ਚੁੱਕੀ ਹੈ, ਹੁਣ ਵੀਹ ਪਰਸੈਂਟ ਪਿੰਡ ਵੀ ਖਰਾਬ ਹੋ ਗਿਆ। ਤੇ ਅੱਜ ਮੈਨੂੰ ਲੱਗਦਾ ਜੇ ਉਹਨੂੰ ਨਾ ਰੋਕਿਆ ਗਿਆ ਤੇ ਸਾਰੇ ਪਿੰਡ 'ਚ ਪਾਣੀ ਚਲਾ ਜਾਊਗਾ, ਗਰੀਬ ਲੋਕਾਂ ਦੇ ਘਰ ਖਰਾਬ ਹੋ ਜਾਣਗੇ, ਛੱਤਾਂ ਥੱਲੇ ਡਿੱਗ ਜਾਣਗੀਆਂ, ਕੁਛਾਂ ਦੇ ਹੋ ਵੀ ਗਏ ਨੇ। ਅਸੀਂ ਇੱਥੇ ਇੱਕ ਹੀ ਮੰਗ ਕੀਤੀ ਹੈ ਵੀ ਐਕਸੀਅਨ ਡਰੇਨੇਜ ਇੱਥੇ ਆ ਜੇ, ਇੱਕ ਕੇਰੀਆਂ ਵਾਲੀ ਡਰੇਨ ਹੈ, ਉਹਦੇ 'ਚ ਮਾੜਾ ਮੋਟਾ ਪਾਣੀ ਕੱਢ ਕੇ ਇਹਨਾਂ ਦਾ ਪਾਣੀ ਨੀਵਾਂ ਆ ਜਾਏ ਤਾਂ ਕਿ ਪਿੰਡ ਨਾ ਡੁੱਬੇ। ਹੋਰ ਇਹਨਾਂ ਦੀ ਕੋਈ ਮੰਗ ਨਹੀਂ ਹੈਗੀ। ਐਕਸ਼ਨ ਇੱਥੇ ਪਹਿਲਾਂ ਐਮਐਲਏ ਸਾਹਿਬ ਤੇ ਡੀਸੀ ਮੈਡਮ ਆਏ ਸੀ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ, ਇਹਨਾਂ ਨੇ ਧਰਨਾ ਲਾਤਾ, ਠੀਕ ਹੈ। ਉਸ ਤੋਂ ਬਾਅਦ ਐਮਐਲਏ ਸਾਹਿਬ ਇੱਥੇ ਆਏ, ਐਕਸ਼ਨ ਸਾਹਿਬ ਆਏ, ਪਤਾ ਨਹੀਂ ਸੀ ਸਾਨੂੰ, ਮਗਰ ਖੜਿਆ ਰੱਖਿਆ ਉਹਨਾਂ ਨੂੰ। ਉਸ ਤੋਂ ਬਾਅਦ ਐਕਸ਼ਨ ਸਾਹਿਬ ਨੂੰ
ਪੰਜਾਬ ਪੁਲਿਸ ਗਾਲਾਂ ਕੱਢਦੀ ਆ, ਕਹਿੰਦਾ ਗੰਦ ਪਾਇਆ ਰੋਜ਼ ਦਾ। ਆ ਨਾ ਬੰਦਾ ਪੁਲਿਸ ਵਾਲਾ ਪੰਜਾਬ ਦਾ ਗਾਲ ਕੱਢੀ ਉਹਨੇ, ਕਹਿੰਦਾ ਰੋਜ਼ ਦਾ ਗੰਦ ਪਾਇਆ ਆ, ਗੰਦ ਲੱਗਦਾ ਕਿ ਸਾਡੇ ਜਵਾਕ ਮਰੀ ਜਾਂਦੇ, ਗੰਦ ਆ ਗਏ।
ਜਾ ਕੇ ਵੇਖੋ, ਜਾ ਕੇ ਜਾ ਕੇ ਵੇਖੋ।
ਨਹੀਂ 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 ਨਹੀਂ, ਉਹ ਨਹੀਂ ਜਾਂਦਾ, ਉਹ ਨਹੀਂ ਅੰਕਲ ਬਹਿ ਜਾ।
ਜਾਣ ਕੇ ਭਜਾ ਰਿਹਾ, ਜਾਣ ਕੇ ਜਾਣ ਕੇ ਜਾਣ ਕੇ ਭਜਾਉਂਦਾ ਭੈਣ ਚੋਦ। ਅਰੇ ਟੱਪ ਹੀ ਗਿਆ ਜਨਾਬ, ਜਾਣ ਦਿਓ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।